ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਤੜਪ। ਦਰਮਿਆਨੇ ਕੱਦ ਕਾਠ ਦੀ ਸੋਹਣੀ ਸੁਨੱਖੀ ਪ੍ਰੀਤ ਦਾ ਜਦ ਮਨਦੀਪ ਨਾਲ ਰਿਸ਼ਤਾ ਤੈਅ ਹੋਇਆ ਤਾਂ ਉਹ ਅੰਤਾਂ ਦੀ ਖੁਸ਼ ਸੀ। ਉਹ ਮਨ ਹੀ ਮਨ ਆਪਣੇ ਹੋਣ ਵਾਲੇ ਪਤੀ ਨੂੰ ਬਹੁਤ ਹੀ ਪਿਆਰ ਕਰਨ ਲੱਗੀ ਸੀ। ਆਪਣੇ ਦਿਲ 'ਚ ਲੱਖਾਂ ਹੀ ਅਰਮਾਨ ਸਮੋਈ ਪ੍ਰੀਤ ਵਿਆਹ ਕੇ ਸਹੁਰੇ ਘਰ ਆ ਗਈ। ਪਰ ਉਸਨੂੰ ਬਹੁਤ ਜਲਦੀ ਅਹਿਸਾਸ ਹੋ ਗਿਆ ਕਿ ਉਸਦੀ ਸੱਸ ਬਹੁਤ ਹੀ ਤਿੱਖੇ ਸੁਭਾਅ ਦੀ ਹੈ ਤੇ ਉਸਦਾ ਪਤੀ ਵੀ ਆਕੜ ਵਾਲੇ ਸੁਭਾਅ ਦਾ ਹੈ। ਵਕਤ ਬੀਤਦਾ ਗਿਆ। ਪ੍ਰੀਤ ਦੀ ਹਮੇਸ਼ਾ ਦਿਲ ਇੱਛਾ ਹੁੰਦੀ ਕਿ ਮਨਦੀਪ ਉਸਦੇ ਕੋਲ ਬੈਠੇ, ਉਸ ਨਾਲ ਦੁੱਖ-ਸੁੱਖ ਸਾਂਝਾ ਕਰੇ, ਉਸ ਨਾਲ ਢੇਰ ਸਾਰੀਆਂ ਗੱਲਾਂ ਕਰੇ, ਉਸਨੂੰ ਬਾਹਾਂ 'ਚ ਭਰ ਲਵੇ ਤੇ ਉਹ ਉਸ ਨਾਲ ਜ਼ਿਆਦਾ ਤੋਂ ਜ਼ਿਆਦਾ ਸਮਾਂ ਬਤੀਤ ਕਰੇ। ਪਰ ਮਨਦੀਪ ਅਜਿਹਾ ਕੁਝ ਨਾ ਕਰਦਾ। ਉਹ ਪ੍ਰੀਤ ਤੋਂ ਬਿਲਕੁਲ ਹੀ ਬੇਪਰਵਾਹ, ਕੰਮ ਤੋਂ ਆਉਂਦਿਆਂ ਜਾਂ ਮਾਂ ਕੋਲ ਜਾਂ ਟੀਵੀ ਤੇ ਜਾਂ ਮੋਬਾਇਲ 'ਚ ਖੁੱਭਿਆ ਰਹਿੰਦਾ। ਉਹ ਪ੍ਰੀਤ ਨਾਲ ਸਿਰਫ਼ ਮਤਲਬ ਦੀ ਗੱਲ ਹੀ ਕਰਦਾ। ਜਦ ਪ੍ਰੀਤ ਉਸਨੂੰ ਆਪਣੀਆਂ ਭਾਵਨਾਵਾਂ ਦਾ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕਰਦੀ ਤਾਂ ਮਨਦੀਪ ਉਸਨੂੰ ਹੀ ਦੋਸ਼ੀ ਠਹਿਰਾ ਲੜ-ਝਗੜ ਦੂਜੇ ਕਮਰੇ 'ਚ ਚਲਾ ਜਾਂਦਾ ਤੇ ਪ੍ਰੀਤ ਘੰਟਿਆਂ ਬੱਧੀ ਰੋਣ ਲਈ ਮਜਬੂਰ ਹੋ ਜਾਂਦੀ। ਇੰਜ ਹੀ ਵਕਤ ਬੀਤਦਾ ਗਿਆ। ਮਨਦੀਪ ਦਾ ਵਿਹਾਰ ਦੇਖ ਪ੍ਰੀਤ ਬਹੁਤ ਤੜਫਦੀ। ਉਸਦੇ ਅੰਦਰ ਇੱਕ ਖਾਲੀਪਣ ਵੱਧਦਾ ਜਾਂਦਾ। ਦੋ ਬੱਚੇ ਵੀ ਹੋ ਗਏ, ਪਰ ਉਹਨਾਂ ਦੇ ਮਨ ਦੀ ਸਾਂਝ ਨਾ ਬਣ ਸਕੀ। ਵਕਤ ਦੀਆਂ ਤਹਿਆਂ 'ਚ ਕਈ ਵਰ੍ਹੇ ਬੀਤ ਗਏ। ਵਕਤ ਬੀਤਣ ਨਾਲ ਪ੍ਰੀਤ ਅੰਦਰਲਾ ਖਾਲੀਪਣ ਹੋਰ ਵੀ ਵੱਧਦਾ ਗਿਆ। ਉਸਨੂੰ ਸਿਰ ਦਰਦ, ਡਿਪਰੈਸ਼ਨ ਤੇ ਹੋਰ ਕਈ ਬਿਮਾਰੀਆਂ ਨੇ ਘੇਰ ਲਿਆ। ਪਰ ਮਨਦੀਪ ਇਸ ਸਭ ਤੋਂ ਬੇਖ਼ਬਰ ਪ੍ਰੀਤ ਤੋਂ ਅਲੱਗ ਬੈਠਾ ਰਹਿੰਦਾ ਤੇ ਅਲੱਗ ਹੀ ਸੌਂ ਜਾਂਦਾ। ਵਕਤ ਬੀਤਣ ਨਾਲ ਦੋਵੇਂ ਬੱਚੇ ਵਿਆਹੇ ਗਏ। ਮੁੰਡਾ ਵਿਦੇਸ਼ ਵਿੱਚ ਸੈੱਟ ਹੋ ਗਿਆ। ਹੁਣ ਘਰ ਵਿੱਚ ਉਹ ਦੋਵੇਂ ਇਕੱਲੇ ਹੀ ਰਹਿ ਗਏ। ਪਰ ਇਸ ਦੇ ਬਾਵਜੂਦ ਅਲੱਗ-ਅਲੱਗ ਕਮਰਿਆਂ 'ਚ ਅਜਨਬੀਆਂ ਵਾਂਗ ਬੈਠੇ ਰਹਿੰਦੇ। ਜੇਕਰ ਉਹਨਾਂ ਆਪਸ ਵਿੱਚ ਕੋਈ ਵੀ ਗੱਲ ਕਰਨੀ ਹੁੰਦੀ ਤਾਂ ਮੋਬਾਇਲ 'ਤੇ ਮੈਸੇਜ ਜ਼ਰੀਏ ਹੀ ਕਰਦੇ। ਅੱਜ ਪਚਵੰਜਾ ਵਰ੍ਹਿਆਂ ਨੂੰ ਢੁੱਕੀ ਉਦਾਸ ਪਈ ਪ੍ਰੀਤ ਛੱਤ ਨੂੰ ਨਿਹਾਰ ਰਹੀ ਸੀ ਕਿ ਸਵੇਰ ਦੀ ਸੈਰ 'ਤੇ ਗਏ ਮਨਦੀਪ ਦਾ ਮੈਸੇਜ ਆਇਆ। ਪ੍ਰੀਤ ਨੇ ਖੋਲ੍ਹ ਕੇ ਪੜ੍ਹਿਆ ਤਾਂ ਹੈਰਾਨ ਰਹਿ ਗਈ। ਲਿਖਿਆ ਸੀ, ਪ੍ਰੀਤ, ਮੈਨੂੰ ਅੱਜ ਧੁਰ ਅੰਦਰ ਤੱਕ ਅਹਿਸਾਸ ਹੋ ਗਿਆ ਕਿ ਮੈਂ ਹੀ ਤੇਰੇ ਨਾਲ ਰੁੱਖਾ ਵਿਹਾਰ ਕਰਦਾ ਰਿਹਾ, ਜਿਸ ਕਾਰਨ ਅਸੀਂ ਅੱਜ ਤੱਕ ਦਿਲੋਂ ਇੱਕ ਨਾ ਹੋ ਸਕੇ। ਤੂੰ ਤਾਂ ਮੇਰੇ ਤੋਂ ਪਿਆਰ ਹੀ ਮੰਗਿਆ ਸੀ ਤੇ ਮੈਂ। ਅੱਜ ਤੋਂ ਆਪਾਂ ਇਕੱਠੇ ਜ਼ਿੰਦਗੀ ਜੀਵਾਂਗੇ। ਤੂੰ ਬਸ ਨਾਸ਼ਤਾ ਬਣਾ, ਆਪਾਂ ਇਕੱਠੇ ਬੈਠ ਕੇ ਖਾਵਾਂਗੇ। ਮੈਂ ਬਸ ਹੁਣੇ ਹੀ ਆਇਆ। ਇੰਨਾ ਹੀ ਪੜ੍ਹ ਪ੍ਰੀਤ ਹੱਸੀ। ਉਹ ਅੱਜ ਖੁੱਲ੍ਹ ਕੇ ਹੱਸੀ। ਉਸਨੇ ਜਲਦੀ ਨਾਲ ਨਾਸ਼ਤਾ ਬਣਾ ਮੇਜ਼ 'ਤੇ ਸਜਾਇਆ ਤੇ ਆਪ ਕੁਰਸੀ 'ਤੇ ਢੋਅ ਲਗਾ ਕੇ ਬੈਠ ਗਈ। ਮਨਦੀਪ ਨੇ ਆ ਕੇ ਪਿੱਛੋਂ ਹੀ ਉਸਨੂੰ ਬਾਹਾਂ 'ਚ ਭਰ ਲਿਆ। ਉਹ ਕੁਝ ਨਾ ਬੋਲੀ। ਉਸਨੇ ਉਸਨੂੰ ਹਿਲਾਇਆ ਤਾਂ ਉਹ ਇੱਕ ਪਾਸੇ ਲੁੜਕ ਗਈ। ਮਨਦੀਪ ਨੇ ਉਸਨੂੰ ਜਲਦੀ ਨਾਲ ਚੁੱਕਿਆ, ਪਰ ਇਹ ਕੀ, ਪ੍ਰੀਤ ਤਾਂ ਜਾ ਚੁੱਕੀ ਸੀ। ਪਰ ਇੱਕ ਆਖਰੀ ਮੁਸਕਰਾਹਟ ਅਜੇ ਵੀ ਉਸਦੇ ਚਿਹਰੇ 'ਤੇ ਸੀ ਤੇ ਮੋਬਾਇਲ ਉਸਨੇ ਘੁੱਟ ਕੇ ਛਾਤੀ ਨਾਲ ਲਾਇਆ ਹੋਇਆ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।